ਮਿਕਸ ਵੇਜ ਯਾਨੀ ਕਿ ਮਿਕਸ ਸਬਜ਼ੀ ਬਣਾਉਣ ਦਾ ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਆਸਾਨ ਜਿਹਾ ਤਰੀਕਾ ਸ਼ੇਅਰ ਕਰ ਰਹੀ ਹਾਂ। ਜਦੋਂ ਵੀ ਨਾ ਤੁਹਾਡੇ ਘਰ ਗੈਸਟ ਆਉਣ ਤਾਂ ਤੁਸੀਂ ਇਹਨੂੰ ਫਟਾਫਟ ਤੇ ਬਹੁਤ ਹੀ ਹੈਲਥੀ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ, ਉਹ ਵੀ ਬਿਨਾਂ ਫਰਾਈ ਕੀਤੇ। ਤੇ ਚਲੋ ਜੀ ਆਪਾਂ ਮਿਕਸ ਵੇਜ ਬਣਾਉਣਾ ਸ਼ੁਰੂ ਕਰਦੇ ਹਾਂ। ਮਿਕਸ ਸਬਜ਼ੀ ਬਣਾਉਣ ਲਈ ਨਾ ਇੱਥੇ ਸਭ ਤੋਂ ਪਹਿਲਾਂ ਮੈਂ ਅੱਧੀ ਕਟੋਰੀ ਲਈ ਆ ਫਰੈਸ਼ ਹਰੇ ਮਟਰ ਤੇ ਪਾਣੀ ਮੈਂ ਪਹਿਲਾਂ ਹੀ ਗਰਮ ਹੋਣ ਲਈ ਰੱਖ ਦਿੱਤਾ ਸੀ। ਜਿਵੇਂ ਪਾਣੀ ਗਰਮ ਹੋ ਗਿਆ ਨਾ, ਉਹਦੇ ਵਿੱਚ ਪਹਿਲਾਂ ਆਪਾਂ ਮਟਰ ਪਾ ਦੇਣੇ ਆ ਤੇ ਫਿਰ ਇੱਥੇ ਮੈਂ ਇੱਕ ਫੁੱਲ ਗੋਭੀ ਲਈ ਆ, ਮੀਡੀਅਮ ਸਾਈਜ਼ ਦਾ ਫੁੱਲ ਸੀ, ਤੇ ਨਾਲ ਹੀ 3 ਤੋਂ 4 ਲਈਆਂ ਨੇ ਮੈਂ ਗਾਜਰਾਂ। ਪਾਣੀ ਦੇ ਵਿੱਚ ਪਾ ਕੇ ਨਾ ਇਹਨਾਂ ਨੂੰ ਆਪਾਂ ਮਿਕਸ ਕਰ ਲੈਣਾ ਹੈ ਤੇ ਫਿਰ ਆਪਾਂ ਇਹਨੂੰ ਉੱਪਰੋਂ ਕਵਰ ਕਰਕੇ ਤੇ ਹਲਕਾ ਜਿਹਾ ਨਾ ਢੱਕਣ ਆਪਾਂ ਖੁੱਲ੍ਹਾ ਰੱਖਣਾ ਹੈ ਤੇ ਫਿਰ ਆਪਾਂ ਇਹਨਾਂ ਨੂੰ ਉਬਾਲਣਾ ਹੈ। ਇਹਨਾਂ ਨੂੰ ਨਾ ਆਪਾਂ 80 ਤੋਂ 85% ਮਤਲਬ ਪਕਾ ਲੈਣਾ ਹੈ ਤੇ ਬਾਕੀ ਆਪਾਂ ਤੜਕੇ ਦੇ ਨਾਲ ਇਹਨਾਂ ਨੂੰ ਪਕਾਵਾਂਗੇ। ਤੇ ਦੂਸਰੀ ਸਾਈਡ ਜਿੰਨੀ ਦੇਰ ਸਬਜ਼ੀ ਪੱਕਦੀ ਹੈ ਨਾ, ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ। ਤੇ ਕੜਾਹੀ ਰੱਖੀ ਹੈ ਜੀ ਗੈਸ ਦੇ ਉੱਪਰ ਤੇ ਉਹਦੇ ਵਿੱਚ ਮੈਂ 2 ਤੋਂ 3 ਚਮਚ ਲੈ ਰਹੀ ਹਾਂ ਰਿਫਾਇੰਡ ਤੇਲ। ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ। ਜਿਵੇਂ ਤੇਲ ਗਰਮ ਹੋ ਗਿਆ ਨਾ, ਉਹਦੇ ਵਿੱਚ ਪਹਿਲਾਂ ਮੈਂ ਪਾਇਆ ਜੀ ਜੀਰਾ ਤੇ ਫਿਰ ਥੋੜ੍ਹੀ ਜਿਹੀ ਅਜਵਾਇਣ ਤੇ ਇੱਕ ਤੇਜ਼ ਪੱਤਾ, ਨਾਲ ਹੀ 1 ਇੰਚ ਦਾਲਚੀਨੀ ਦਾ ਟੁਕੜਾ। ਤੇ ਇੱਥੇ ਮੈਂ ਲਈ ਹੈ ਜੀ ਅਦਰਕ, ਲਸਣ ਤੇ ਹਰੀ ਮਿਰਚ ਕੁੱਟੀ ਹੋਈ, ਤੁਸੀਂ ਬਰੀਕ ਕੱਟ ਕੇ ਵੀ ਇਹਦੀ ਵਰਤੋਂ ਕਰ ਸਕਦੇ ਆ। ਤੇ ਇਹਨੂੰ ਨਾ ਆਪਾਂ ਹਲਕਾ ਜਿਹਾ ਫਰਾਈ ਕਰਾਂਗੇ। ਤੇ ਫਿਰ 2 ਵੱਡੇ ਸਾਈਜ਼ ਦੇ ਮੈਂ ਪਿਆਜ਼ ਇਸ ਤਰ੍ਹਾਂ ਕੱਟ ਕੇ ਲਏ ਆ ਜੀ। ਪਿਆਜ਼ ਪਾ ਕੇ ਨਾ ਇਹਨਾਂ ਨੂੰ ਮਿਕਸ ਕਰਕੇ ਤੇ ਫਿਰ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲੈਣਾ ਹੈ। ਜਿਵੇਂ ਪਿਆਜ਼ਾਂ ਦਾ ਕਲਰ ਇਸ ਤਰ੍ਹਾਂ ਦਾ ਆਪਣਾ ਹੋ ਗਿਆ ਨਾ ਪਿੰਕ ਜਿਹਾ, ਉਦੋਂ ਤੱਕ ਪਹਿਲਾਂ ਆਪਾਂ ਇਹਨਾਂ ਨੂੰ ਭੁੰਨਾਂਗੇ। ਤੇ ਫਿਰ ਇਹਦੇ ਵਿੱਚ ਮੈਂ ਪਾਵਾਂਗੀ ਜੀ ਥੋੜ੍ਹਾ ਜਿਹਾ ਅਦਰਕ, ਬਿਲਕੁਲ ਫਾਈਨ ਚੌਪ ਕੀਤਾ ਹੋਇਆ, ਇਸ ਤਰ੍ਹਾਂ ਦਾ ਕੱਟ ਕੇ ਪਾਇਆ ਹੋਇਆ ਅਦਰਕ ਨਾ ਖਾਣ ਦੇ ਵਿੱਚ ਬਹੁਤ ਹੀ ਵਧੀਆ ਲੱਗਦਾ। ਤੇ ਨਾਲ ਹੀ ਇੱਥੇ ਮੈਂ ਇੱਕ ਹਰੀ ਮਿਰਚ ਲਈ ਆ ਤੇ ਹਰੀ ਮਿਰਚ ਨਾ ਤੁਸੀਂ ਆਪਣੇ ਟੇਸਟ ਦੇ ਹਿਸਾਬ ਦੇ ਨਾਲ ਲੈਣੀ ਹੈ। ਤੇ ਫਿਰ ਪਾ ਕੇ ਨਾ ਆਪਾਂ ਜਿਹੜੇ ਇਹ ਤੜਕਾ ਇਹ ਪਿਆਜ਼ ਆ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ। ਜਿਵੇਂ ਆਪਣਾ ਤੇਲ ਅਲੱਗ ਹੋ ਗਿਆ ਨਾ, ਉਦੋਂ ਤੱਕ ਆਪਾਂ ਇਹਨਾਂ ਪਿਆਜ਼ਾਂ ਨੂੰ ਭੁੰਨ ਕੇ ਤਿਆਰ ਕਰਨਾ ਹੈ। ਫਿਰ ਇੱਥੇ ਮੈਂ 3 ਟਮਾਟਰ ਦੀ ਪਿਊਰੀ ਲਈ ਹੈ ਜੀ, ਕਿਉਂਕਿ ਮਿਕਸ ਵੇਜ ਦੇ ਵਿੱਚ ਜਿਹੜੀ ਟਮਾਟਰ ਦੀ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ, ਇਹਦੇ ਨਾਲ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਨਾਲ ਹੀ ਸਵਾਦ ਅਨੁਸਾਰ ਨਮਕ ਪਾ ਦਿੱਤਾ। ਨਮਕ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਦੇ ਹੋਏ ਨਾ ਆਪਾਂ ਤੜਕੇ ਨੂੰ ਤੇਲ ਅਲੱਗ ਹੋਣ ਤੱਕ ਚੰਗੀ ਤਰ੍ਹਾਂ ਭੁੰਨ ਲੈਣਾ ਹੈ, ਤੜਕੇ ਨੂੰ ਪਕਾ ਲੈਣਾ ਹੈ। ਤੇ ਦੂਸਰੀ ਸਾਈਡ ਨਾ ਆਪਾਂ ਉਨੀ ਦੇਰ ਸਬਜ਼ੀ ਚੈੱਕ ਕਰ ਲੈਂਦੇ ਹਾਂ। ਤੇ ਇੱਥੇ ਨਾ ਆਪਾਂ ਸਬਜ਼ੀ ਚੈੱਕ ਕਰਕੇ ਦੇਖ ਲੈਣੀ ਹੈ। ਅਗਰ ਸਬਜ਼ੀ ਤੁਹਾਡੀ ਪੱਕ ਚੁੱਕੀ ਹੈ ਤਾਂ ਤੁਸੀਂ ਇਹਨੂੰ ਨਾ ਗਰਮ ਪਾਣੀ ਦੇ ਵਿੱਚ ਫਟਾਫਟ ਬਾਹਰ ਕੱਢ ਲੈਣਾ। ਅਗਰ ਤੁਹਾਨੂੰ ਲੱਗਦਾ ਹੈ ਨਾ ਸਬਜ਼ੀ ਹਾਲੇ ਥੋੜ੍ਹੀ ਖੜਵੀਂ ਹੈ ਤੇ ਤੁਸੀਂ ਇੱਥੇ ਸਬਜ਼ੀ ਨੂੰ ਹੋਰ ਪਕਾ ਲੈਣਾ ਹੈ। ਸਬਜ਼ੀ ਨੂੰ ਬਸ ਜ਼ਿਆਦਾ ਨਹੀਂ ਪਕਾਉਣਾ, ਜੇ ਜ਼ਿਆਦਾ ਪਕਾ ਲਿਆ ਨਾ ਫਿਰ ਜਿਵੇਂ ਹੀ ਤੜਕੇ ਦੇ ਵਿੱਚ ਮਿਕਸ ਕਰਾਂਗੇ ਨਾ ਸਬਜ਼ੀ ਆਪਣੀ ਸਾਰੀ ਘੁਲ ਜਾਵੇਗੀ, ਯਾਨੀ ਕਿ ਬੈਠ ਜਾਵੇਗੀ।
ਸਬਜ਼ੀ ਸਾਰੀ ਮੈਂ ਬਾਹਰ ਕੱਢ ਕੇ ਸਾਈਡ ਤੇ ਠੰਡੀ ਹੋਣ ਲਈ ਰੱਖ ਲਈ ਹੈ ਜੀ। ਤੇ ਦੇਖੋ ਆਪਣਾ ਤੜਕਾ ਵੀ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਇੱਥੇ ਮੈਂ ਨਾ 2 ਮੀਡੀਅਮ ਸਾਈਜ਼ ਦੇ ਆਲੂ ਲਏ ਤੇ ਉਹਨਾਂ ਨੂੰ ਵੀ ਇਸ ਤਰ੍ਹਾਂ ਕੱਟ ਕੇ ਨਾ ਫਿਰ ਪਾ ਦਿੱਤਾ ਹੈ। ਤੇ ਆਲੂ ਨਾ ਆਪਣੇ ਜਲਦੀ ਜਿਹੜੇ ਸੌਫਟ ਹੋ ਜਾਂਦੇ ਆ, ਇਸ ਲਈ ਮੈਂ ਸਬਜ਼ੀਆਂ ਦੇ ਨਾਲ ਇਹਨਾਂ ਨੂੰ ਨਹੀਂ ਪਕਾਇਆ। ਤੇ ਇਹ ਆਲੂਆਂ ਨੂੰ ਨਾ ਆਪਾਂ ਤੜਕੇ ਦੇ ਵਿੱਚ ਪਕਾ ਲਵਾਂਗੇ। ਤੜਕੇ ਦੇ ਵਿੱਚ ਪਾ ਕੇ ਆਪਾਂ ਆਲੂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਫਿਰ ਨਾ ਉੱਪਰੋਂ ਕਵਰ ਕਰਕੇ ਇਹਨਾਂ ਨੂੰ ਨਰਮ ਹੋਣ ਤੱਕ ਆਪਾਂ ਪਕਾ ਲੈਣਾ ਹੈ। ਜ਼ਿਆਦਾ ਨਹੀਂ ਪਕਾਉਣਾ, ਬਸ ਜਿੰਨੀਆਂ ਕੁ ਸਬਜ਼ੀਆਂ ਕੱਚੀਆਂ ਆਪਾਂ ਉਹਨਾਂ ਕੇ ਇਹਨਾਂ 'ਚ ਕੱਚਾਪਨ ਰੱਖਾਂਗੇ। ਤੇ ਫਿਰ ਆਪਾਂ ਇੱਥੇ ਚੈੱਕ ਕਰਕੇ ਦੇਖ ਲੈਣਾ ਜੀ, ਤੇ ਵਿੱਚ ਵਿੱਚ ਦੀ ਜ਼ਰੂਰ ਹਿਲਾਉਂਦੇ ਰਹਿਣਾ ਹੈ। ਬਸ ਧਿਆਨ ਰੱਖਣਾ ਹੈ ਕਿ ਬਿਲਕੁਲ ਜਿਹੜੀ ਸਬਜ਼ੀ ਆਪਣੀ ਨੀਚੇ ਨਾ ਲੱਗੇ। ਤੇ ਫਿਰ ਆਪਾਂ ਇੱਥੇ ਪਾਵਾਂਗੇ ਜੀ ਸੁੱਕੇ ਮਸਾਲੇ। ਇੱਥੇ ਮੈਂ ਲਈ ਆ ਜੀ ਦੇਗੀ ਮਿਰਚ ਚਮਚ, ਅੱਧਾ ਚਮਚ ਲਈ ਅਤੇ ਨਾਲ ਹੀ ਥੋੜ੍ਹੀ ਜਿਹੀ ਹਲਦੀ ਪਾਊਡਰ, ਧਨੀਆ ਪਾਊਡਰ ਪਾ ਕੇ ਨਾ ਇਹ ਮਸਾਲੇ ਨਾਰਮਲ ਘਰ ਦੇ ਬੇਸਿਕ ਮਸਾਲੇ ਲਏ, ਇਹਨਾਂ ਨਾਲ ਸਬਜ਼ੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਪਾ ਕੇ ਮਿਕਸ ਕਰਕੇ ਤੇ 1 ਮਿੰਟ ਤੱਕ ਪਕਾ ਲਵਾਂਗੇ। ਮਸਾਲੇ ਆਪਣੇ ਨੀਚੇ ਨਹੀਂ ਲੱਗਣੇ ਚਾਹੀਦੇ। ਤੁਹਾਨੂੰ ਲੱਗਦਾ ਨਾ ਮਸਾਲੇ ਨੀਚੇ ਲੱਗਦੇ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਪਕਾ ਸਕਦੇ ਹੋ। ਤੇ ਮਸਾਲੇ ਪਕਾਉਣ ਤੋਂ ਬਾਅਦ ਜੀ ਫਿਰ ਇੱਥੇ ਮੈਂ ਇੱਕ ਕੱਟੀ ਹੋਈ ਸ਼ਿਮਲਾ ਮਿਰਚ ਲਈ ਹੈ ਨਾ, ਸ਼ਿਮਲਾ ਮਿਰਚ ਵੀ ਸੇਮ ਸਾਈਜ਼ ਦੇ ਵਿੱਚ ਕੱਟੀ ਹੈ, ਜਿਵੇਂ ਕਿ ਸਾਰੀਆਂ ਸਬਜ਼ੀਆਂ ਕੱਟ ਕੇ ਤਿਆਰ ਕੀਤੀਆਂ। ਸ਼ਿਮਲਾ ਮਿਰਚ ਪਾ ਕੇ ਨਾ ਆਪਾਂ ਇਹਨੂੰ ਪਕਾ ਲੈਣਾ ਹੈ। ਸ਼ਿਮਲਾ ਮਿਰਚ ਮੈਂ ਤਾਂ ਬਾਅਦ ਵਿੱਚ ਪਾਈ ਹੈ ਕਿਉਂਕਿ ਸ਼ਿਮਲਾ ਮਿਰਚ ਜਿਹੜੀ ਇਸ ਤਰ੍ਹਾਂ ਕੱਟੀ ਹੋਈ ਨਾ ਜਲਦੀ ਨਰਮ ਹੋ ਜਾਂਦੀ ਹੈ, ਸੌਫਟ ਹੋ ਜਾਂਦੀ ਹੈ, ਇਸ ਲਈ ਮੈਂ ਸਭ ਤੋਂ ਲਾਸਟ ਤੇ ਪਾਈ ਹੈ। ਫਿਰ ਇਹਦੇ ਵਿੱਚ ਨਾ ਹਲਕੇ ਜਿਹੇ 2 ਤੋਂ 3 ਚਮਚ ਮੈਂ ਪਾਣੀ ਦੇ ਪਾਏ ਆ ਜੀ, ਜ਼ਿਆਦਾ ਨਹੀਂ ਪਾਣੀ ਪਾਇਆ। ਪਾਣੀ ਪਾ ਕੇ ਨਾ ਮਿਕਸ ਕਰਾਂਗੇ ਕਿਉਂਕਿ ਅਗਰ ਮੈਂ ਪਾਣੀ ਨਾ ਪਾਉਂਦੀ ਨਾ ਸਬਜ਼ੀ ਇਸ ਤਰ੍ਹਾਂ ਨੀਚੇ ਲੱਗ ਜਾਣੀ ਸੀ। ਪਾਣੀ ਪਾ ਕੇ ਨਾ ਮਿਕਸ ਕਰਾਂਗੇ ਤੇ ਫਿਰ ਨਾ ਕਵਰ ਕਰਕੇ ਆਪਾਂ ਸ਼ਿਮਲਾ ਮਿਰਚ ਨੂੰ ਵੀ ਥੋੜ੍ਹਾ ਜਿਹਾ ਨਰਮ ਕਰ ਲਾਂਗੇ। ਬਸ ਵਿੱਚ ਵਿੱਚ ਦੀ ਜ਼ਰੂਰ ਹਿਲਾਉਂਦੇ ਰਹਿਣਾ ਤੇ ਚੈੱਕ ਕਰਦੇ ਰਹਿਣਾ ਹੈ। ਤੇ ਦੇਖੋ ਆਪਣੀ ਸ਼ਿਮਲਾ ਮਿਰਚ ਵੀ ਇੱਥੇ ਜਿਹੜੀ ਆ ਨਰਮ ਹੋ ਚੁੱਕੀ ਆ, ਸੌਫਟ ਹੋ ਚੁੱਕੀ ਆ। ਤੇ ਫਿਰ ਇਹਦੇ ਵਿੱਚ ਆਪਾਂ ਬੋਇਲ ਕੀਤੀਆਂ ਹੋਈਆਂ ਜਿਹੜੀਆਂ ਸਬਜ਼ੀਆਂ ਹੈ ਨਾ, ਉਬਾਲ ਕੇ ਰੱਖੀਆਂ ਸਾਈਡ ਤੇ, ਉਹ ਪਾ ਦੇਣੀਆਂ ਜੀ। ਤੇ ਇਹਨਾਂ ਦੇ ਵਿੱਚ ਜਦੋਂ ਪਾਣੀ ਬਿਲਕੁਲ ਖਤਮ ਹੋ ਗਿਆ ਨਾ, ਆਪਾਂ ਉਦੋਂ ਇਹਨਾਂ ਦੀ ਵਰਤੋਂ ਕਰਨੀ ਆ। ਯਾਨੀ ਕਿ ਸਬਜ਼ੀਆਂ ਦਾ ਪਾਣੀ ਨਾ ਜਿਹੜਾ ਬਿਲਕੁਲ ਸਾਈਡ ਤੇ ਆਪਾਂ ਇਹਨਾਂ ਨੂੰ ਸੁਕਾ ਕੇ ਫਿਰ ਆਪਾਂ ਤੜਕੇ ਦੇ ਵਿੱਚ ਇਹਨਾਂ ਨੂੰ ਪਾਉਣਾ ਹੈ ਤੇ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਫਿਰ ਆਪਾਂ ਇਹਨਾਂ ਨੂੰ ਨਰਮ ਹੋਣ ਤੱਕ ਪਕਾ ਲੈਣੀ ਹੈ। ਜਿਹੜਾ ਕਿ ਇਹਨਾਂ ਵਿੱਚ ਕੱਚਾ ਪਾਣਾ ਉਹ ਬਿਲਕੁਲ ਖਤਮ ਕਰ ਲੈਣਾ ਹੈ ਤੇ ਨਾਲ ਹੀ ਤੜਕੇ ਦੇ ਵਿੱਚ ਪਾਉਣ ਨਾਲ ਨਾ ਸਾਰੇ ਮਸਾਲਿਆਂ ਦਾ ਫਲੇਵਰ ਹੈ ਜਿਹੜਾ ਸਬਜ਼ੀਆਂ ਦੇ ਵਿੱਚ ਆਪਾਂ ਨੂੰ ਆਉਣਾ ਚਾਹੀਦਾ ਹੈ।
ਸਬਜ਼ੀਆਂ ਨੂੰ ਇੱਥੇ ਮੈਂ ਚੰਗੀ ਤਰ੍ਹਾਂ ਪਕਾ ਕੇ ਤਿਆਰ ਕਰ ਲਿਆ ਜੀ, ਵੀ ਚੈੱਕ ਕਰਕੇ ਵੀ ਦੇਖ ਲਿਆ। ਤੇ ਫਿਰ ਉੱਪਰ ਦੀ ਮੈਂ ਪਾ ਦਿੱਤਾ ਨਾ ਫਰੈਸ਼ ਹਰਾ ਧਨੀਆ। ਹਰਾ ਧਨੀਆ ਪਾ ਕੇ ਨਾ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਲਓ ਜੀ, ਸਬਜ਼ੀ ਆਪਣੀ ਨਾ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਇੱਥੇ ਆਪਾਂ ਗੈਸ ਦੀ ਜਿਹੜੀ ਫਲੇਮ ਆ ਆਫ ਕਰ ਦੇਣੀ ਹੈ, ਗੈਸ ਆਪਾਂ ਬੰਦ ਕਰ ਦੇਣਾ ਤੇ ਗਰਮਾ ਗਰਮ ਸਬਜ਼ੀ ਨੂੰ ਆਪਾਂ ਨਾ ਸਰਵ ਕਰਾਂਗੇ। ਤੁਸੀਂ ਨਾ ਇਹਨੂੰ ਗਰਮਾ ਗਰਮ ਇੰਜੋਏ ਕਰੋ। ਰੋਟੀ, ਪਰਾਠੇ, ਨਾਨ ਦੇ ਨਾਲ, ਪੂਰੀ ਦੇ ਨਾਲ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਇਹ ਨਾ ਫਟਾਫਟ ਵੀ ਬਣ ਜਾਂਦੀ ਆ। ਜਦੋਂ ਵੀ ਘਰੇ ਗੈਸਟ ਆਉਣ ਨਾ, ਤੁਸੀਂ ਇਸ ਤਰ੍ਹਾਂ ਬਣਾ ਕੇ ਸਰਵ ਕਰੋ ਤੇ ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਫਿਰ ਆਪਾਂ ਇਹਨੂੰ ਸਰਵ ਕਰਾਂਗੇ ਜੀ। ਸਰਵ ਕਰਨ ਲਈ ਇੱਥੇ ਲਈ ਹੈ ਜੀ ਮੈਂ ਪਲੇਟ, ਤੇ ਪਲੇਟ ਵਿੱਚ ਆਪਾਂ ਇਹਨੂੰ ਸਰਵ ਕਰ ਲੈਣੀ ਹੈ। ਵਾਕਈ ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਜ਼ਰੂਰ ਇੱਕ ਵਾਰੀ ਮਿਕਸ ਵੇਜ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ ਤੇ ਆਪਣੇ ਮਨਪਸੰਦ ਦੀਆਂ ਸਬਜ਼ੀਆਂ ਦੀ ਵਰਤੋਂ ਕਰਿਓ ਜੋ ਤੁਸੀਂ ਇਹਦੇ ਵਿੱਚ ਪਾਉਣੇ ਚਾਹੁੰਦੇ ਹੋ। ਅਗਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਜ਼ਰੂਰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਤੇ ਹੈਲਥੀ ਰੈਸਪੀ ਦੇ ਨਾਲ। Thank you.